विक्रमजीत सिंह मजीठिया मामले ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਉਹਨਾਂ ਨੂੰ ਮਿਲਣ ਪਹੁੰਚੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਵੱਡਾ ਦਾਵਾ ਕੀਤਾ ਹੈ ਕੀ ਕਹਿ ਰਹੇ ਨੇ ਅਰਸ਼ਦੀਪ ਸਿੰਘ ਕਲੇਰ ਆਹ ਸੁਣਦੇ ਉਸਨੇ ਸਮਝ ਦਿਓ ਨਾ ਕਿ ਭਾਈ ਤੇਰੀ ਆ ਆਮਦਨ ਹੈ ਇਹ ਤੇਰੀ ਜਾਇਦਾਦ ਹੈ ਜੇ ਜਾਇਦਾਦ ਆਮਦਨ ਤੋਂ ਵੱਧ ਹੈ ਤਾਂ ਤੂੰ ਆਪਣਾ ਸੋਰਸ ਦੱਸ ਕੀ ਹੈ ਜੇ ਸੋਰਸ ਨਹੀਂ ਦੱਸਿਆ ਜਾਊਗਾ ਤਾਂ ਫਿਰ ਤੁਸੀਂ ਕਾਰਵਾਈ ਕਰ ਸਕਦੇ ਹੋ ਫਿਰ ਪਰਚਾ ਹੋਣਾ ਸੋ ਮੈਂ ਇਹ ਪੁੱਛਣਾ ਚਾਹੁੰਨਾ ਵਿਜੀਲੈਂਸ ਡਿਪਾਰਟਮੈਂਟ ਨੂੰ ਵੀ ਕਿਹੜੇ ਵੇਲੇ ਅੱਜ ਤੁਹਾਡੇ ਕੋਲ ਰਾਤ 10 ਵਜੇ ਤੱਕ ਸ਼ਿਟ ਨੇ ਰਿਪੋਰਟ ਭੇਜੀ ਔਰ ਇੱਕ ਕਮਾਲ ਦੀ ਗੱਲ ਇਹ ਹੈ ਕਿ ਐਸਆਈਟੀ ਦੀ ਇਹ ਜਿਹੜੀ ਰਿਪੋਰਟ ਹੈ ਜਿਹਦੇ ਬਿਹਾਫ ਤੇ ਡਿਸਪਰਪੋਰਸ਼ਨੇਟ ਅਸੈਟਸ ਦਾ ਪਰਚਾ ਹੋਇਆ ਹੈ ਇਹ ਤਾਂ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈ। ਇਹੀ ਰਿਪੋਰਟ ਉੱਥੇ ਪੇਸ਼ ਕਰਕੇ ਵਿਕ੍ਰਮ ਮਜੀਠੀਆ ਸਾਹਿਬ ਦੀ ਬੇਲ ਕੈਨਸਲ ਕਰਾਉਣ ਗਏ ਸੀ। ਸੁਪਰੀਮ ਕੋਰਟ ਨੇ ਰਿਪੋਰਟ ਖਾਰਜ ਕਰਤੀ। ਉਹਨਾਂ ਨੇ ਬੇਲ ਨਹੀਂ ਕੈਨਸਲ ਕੀਤੀ। ਤਾਂ ਹੁਣ ਟੇਡੇ ਢੰਗ ਦੇ ਨਾਲ ਇੱਕ ਨਵਾਂ ਪਰਚਾ ਦਰਜ ਕਰਕੇ ਉਹੀ ਰਾਤਾਂ ਵਾਲੇ ਕੰਮ ਕੇ 10:40 ਤੇ ਰਿਪੋਰਟ ਲੈ ਲਈ। ਸਵੇਰੇ 4:00 4:40 ਤੇ ਪਰਚਾ ਦਰਜ ਹੋ ਗਿਆ ਤੇ 8:30 ਪਹੁੰਚ ਵੀ ਗਏ। ਮਤਲਬ ਇੰਨੀ ਕਮਾਲ ਦੀ ਫਿਰਤਰ ਸਬੀੜ ਵਾਲਿਆਂ ਤੋਂ ਨਾ ਵੀ ਪਰਚਾ ਮੈਨੂੰ ਦਾ ਗੱਡੀ ਚ ਜਾਂਦੇ ਜਾਂਦੀ ਦਰਜ ਕੀਤਾ ਹੋਣਾ ਕਿ ਅੰਮ੍ਰਿਤਸਰੋਂ ਕਿਤੇ ਨਿਕਲ ਨਾ ਜਾਣ ਸੋ ਇੱਕ ਗੱਲ ਸਪੱਸ਼ਟ ਹੋ ਗਈ ਕਿ ਸਾਡੀ ਪੰਜਾਬ ਸਰਕਾਰ ਹੁਣ ਕਿਉਂਕਿ ਕੰਮਾਂ ਤੋਂ ਭੱਜ ਗਈ ਹੈ ਵਿਰੋਧੀਆਂ ਤੋਂ ਡਰਦੀ ਹੈ ਖਾਸ ਕਰਕੇ ਸ਼ਰੋਮਨੀ ਅਕਾਲੀ ਦਲ ਹੋਵੇ ਸੁਬੀਰ ਸਿੰਘ ਬਾਦਲ ਹੋਣ ਤੇ ਵਿਕਰਮ ਮਜੀਠੀਆ ਤਾਂ ਮੈਨੂੰ ਲੱਗਦਾ ਰਾਤਾਂ ਨੂੰ ਵੀ ਇਹਨਾਂ ਦੀ ਨੀਂਦ ਦੇ ਇਹਨਾਂ ਸੁਪਨੇ ਆਉਂਦੇ ਨੇ ਕਿਉਂਕਿ ਲਗਾਤਾਰ ਸਰਕਾਰ ਦੀ ਨਲਾਇਕੀਆਂ ਨੂੰ ਸਰਕਾਰ ਦੇ ਨਕੰਮੇ ਕੰਮਾਂ ਨੂੰ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜਾ ਕਰਦੇ ਨੇ ਤੇ ਅੱਜ ਇਹ ਝੂਠਾ ਪਰਚਾ ਦੇ ਕੇ ਅਰੈਸਟ ਕੀਤਾ ਜੀ ਆਇਆਂ ਨੂੰ ਮੁੱਖ ਮੰਤਰੀ ਸਾਹਿਬ ਜੀ ਸਤਿ ਸ੍ਰੀ ਅਕਾਲ ਤੁਸੀਂ ਪਰਚਾ ਦਰਜ ਕਰ ਲਿਆ ਪਰ ਇਹ ਕੋਰਟ ਦੇ ਵਿੱਚ ਜਾ ਕੇ ਜਿੱਦਾਂ ਪਹਿਲਾਂ ਵੀ ਇਹ ਵਿਜੀਲੈਂਸ ਦੀ ਰਿਪੋਰਟ ਜਿਹੜੀ ਮੈਂ ਕਹੀ ਹੈ ਜਿਹਦੇ ਬਿਹਾਫ ਤੇ ਪਰਚਾ ਦਰਜ ਕੀਤਾ ਹੈ ਇਹ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈ ਇੱਕ ਖਾਰਜ ਕੀਤੀ ਹੋਈ ਰਿਪੋਰਟ ਤੇ ਪਰਚਾ ਦਰਜ ਕਰਨਾ ਮਤਲਬ ਸੁਪਰੀਮ ਕੋਰਟ ਦੇ ਆਰਡਰਸ ਦੀ ਵਾਇਲੇਸ਼ਨ ਹੈ ਹੁਣ ਕੋਰਟ ਜਾ ਕੇ ਜਵਾਬ ਦਿਓ ਔਰ ਕੋਰਟ ਜਾ ਕੇ ਇਹ ਸਾਰੀਆਂ ਗੱਲਾਂ ਦੁੱਧ ਦੁੱਧ ਪਾਣੀ ਦਾ ਪਾਣੀ ਨਹੀਂ ਕੋਰਟ ਨੂੰ ਪਰਮਿਸ਼ਨ ਮਿਲ ਕੇ ਤਾਂ ਹੁਣ ਮਜੀਠੀਆ ਸਾਹਿਬ ਨੂੰ ਮਿਲਣ ਦੀ ਕੰਡੀਸ਼ਨ ਮਿਲਿਆ ਨਹੀਂ ਕੋਰਟ ਤੋਂ ਦੇਖੋ ਅੱਜ ਸਵੇਰ ਤੋਂ ਬਿਕਰਮ ਮਜੀਠੀਆ ਸਾਹਿਬ ਵਿਜੀਲੈਂਸ ਦੀ ਅਸੀਂ ਐਕਸਪੈਕਟ ਕਰਦੇ ਸੀ ਕਿ ਅੱਜ ਸ਼ਾਮ ਨੂੰ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਅਮ੍ਰਿਤਸਰੋਂ ਲਿਆ ਕੇ 24 ਘੰਟੇ 'ਚ ਪੇਸ਼ ਕਰਨਾ ਹੁੰਦਾ ਪਰ ਸਰਕਾਰ ਨੂੰ ਐਦਾਂ ਲੱਗਦਾ ਕਿ ਆਮ ਕੇਸ 'ਚ ਕੀ ਹੁੰਦਾ ਕਿ ਅਰੈਸਟ ਕੀਤਾ ਜੇ ਸਰਕਾਰ ਨੇ ਸਿੱਧਾ ਚੱਲਣਾ ਹੋਵੇ ਸਰਕਾਰ ਨੇ ਪਾਰਦਰਸ਼ੀ ਤਰੀਕੇ ਨਾਲ ਚੱਲਣਾ ਹੋਵੇ ਤੁਸੀਂ ਮੈਡੀਕਲ ਕਰਾ ਕੇ ਕੋਰਟ 'ਚ ਪੇਸ਼ ਕਰ ਦਿੰਦੇ ਹੋ ਇਹ ਕਹਿੰਦੇ ਜੀ ਅਸੀਂ ਅੱਜ 12 ਵਜੇ ਅਰੈਸਟ ਕੀਤਾ ਅਸੀਂ ਕੱਲ ਦੇ 12 ਵਜੇ ਤੱਕ ਟਾਈਮ ਹੈ ਸੋ 24 ਘੰਟੇ ਪੇਸ਼ ਕਰਨਾ ਹੁੰਦਾ ਸੋ ਅੱਜ ਇਹਨਾਂ ਨੇ ਪੇਸ਼ ਨਹੀਂ ਕਰਨਾ ਸੋ ਅਸੀਂ ਕੋਰਟ ਦੇ ਵਿੱਚ ਅਪਲੀਕੇਸ਼ਨ ਮੂਵ ਕੀਤੀ ਕਿ ਵਿਕਰਮ ਮਜੀਠੀਆ ਸਾਹਿਬ ਦਾ ਰਾਈਟ ਹੈ ਜੇਕਰ ਉਹਨਾਂ ਦੇ ਪਰਚਾ ਦਰਜ ਹੋਇਆ ਤਾਂ ਉਹਨਾਂ ਦੇ ਐਡਵੋਕੇਟ ਉਹਨਾਂ ਨੂੰ ਮਿਲ ਸਕਦੇ ਨੇ کورٹ ਨੇ ਸਾਨੂੰ ਪਰミਸ਼ਨ ਦਿੱਤੀ ਹੈ 7 ਤੋਂ 8 ਵਜੇ ਦਾ ਟਾਈਮ ਦਿੱਤਾ ਸੀ ਉਹ ਐਪਲੀਕੇਸ਼ਨ ਲੈ ਕੇ ਅੰਦਰ ਗਏ ਨੇ ਸਾਡਾ ਟਾਈਮ ਸ਼ੁਰੂ ਹੈ ਹੁਣ ਦੇਖਦੇ ਅੰਦਰੋਂ ਕਿੰਨੀ ਦੇਰ ਚ ਸਾਨੂੰ ਬੁਲਾਉਂਦੇ ਜੀ ਸਵੇਰ ਦਾ ਕੋਈ ਟਾਈਮ ਦੱਸਿਆ ਪੇਸ਼ੀ ਕਿੰਨੇ ਵਜੇ ਕਰਵਾਈ ਜਾਏਗੀ ਨਹੀਂ ਕੁਝ ਨਹੀਂ ਦੱਸਿਆ ਜਾ ਰਿਹਾ ਜੀ ਸਾਨੂੰ ਕੁਝ ਸਾਨੂੰ ਇਹ ਨਹੀਂ ਪਤਾ ਕਿ ਅੱਜ ਸ਼ਾਮ ਨੂੰ ਕਰਨਗੇ ਪੇਸ਼ ਰਾਤ ਨੂੰ ਕਰਨਗੇ ਮਤਲਬ ਛਪਾਇਆ ਜਾ ਰਿਹਾ ਹੈ ਇਹ ਹੁਣ ਕਿਹਦੇ ਕਹਿਣ ਤੇ ਕੀਤਾ ਜਾ ਰਿਹਾ ਹੈ ਤਾਂ ਵਿਜੀਲੈਂਸ ਜਵਾਬ ਦੇ ਸਕੇ ਯੂਥ ਕਾਲੀ ਦੋਲੇ ਜਿਹੜਾ ਇੱਥੇ ਪ੍ਰੋਟੈਸਟ ਕਰਨ ਦੇ ਲਈ ਆਇਆ ਸੀ ਉਹਨਾਂ ਨੇ ਸ਼ਾਂਤਮਈ ਤਰਨੇ ਨਾਲ ਇੱਥੇ ਬੈਠੇ ਵੀ ਸੀ ਪਰ ਉਹਨਾਂ ਨੂੰ ਵੀ ਡੀਟੇਨ ਕਰ ਲਿਆ ਗਿਆ ਇਸ ਤਰੀਕੇ ਦੇ ਦੇਖੋ ਪੰਜਾਬ ਦੇ ਵਿੱਚ ਅਨਲਾਨੀ ਐਮਰਜੈਂਸੀ ਚੱਲ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੈਨੂੰ ਲੱਗਦਾ ਹੈ ਕਿ ਇੰਦਰਾ ਗਾਂਧੀ ਵਾਲੇ ਰਸਤੇ ਤੇ ਤੁਰ ਪਏ ਨੇ ਵਿਰੋਧ ਦੀ ਆਵਾਜ਼ ਬੰਦ ਕਰਨਾ ਚਾਹੁੰਦੇ ਨੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਕੁਰਸੀਆਂ ਸਦਾ ਨਹੀਂ ਰਹਿਣੀਆਂ ਤੁਸੀਂ ਮੁੱਖ ਮੰਤਰੀ ਸਦਾ ਨਹੀਂ ਰਹਿਣਾ ਇਹ ਜਿਹੜਾ ਕੁਝ ਤੁਸੀਂ ਅੱਜ ਪੰਜਾਬ ਦੇ ਵਿੱਚ ਕਰਕੇ ਜਾ ਰਹੇ ਹੋ ਕਿਉ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਸਰਕਾਰਾਂ ਬਣਾਈਆਂ ਹੁਣ ਇਹ ਝੂਠੇ ਪਰਚੇ ਪਾ ਕੇ ਲੋਕਾਂ ਦਾ ਧਿਆਨ ਕਮਾਇਆ ਨਹੀਂ ਜਾਣਾ ਇਹ ਕੱਲੀ ਕੱਲੀ ਗੱਲ ਦਾ ਹਿਸਾਬ ਹੋਣਾ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਹੋਣ ਮੰਤਰੀ ਹੋਣ ਵਿਧਾਇਕ ਹੋਣ ਇਹਨਾਂ ਨੂੰ ਇਹ ਗੱਲਾਂ ਭੁਗਤਦੀਆਂ ਪੈਣਗੀਆਂ ਜੋ ਅੱਜ ਕਰ ਰਹੇ ਨੇ ਇਹ ਭੁਗਤਨੀਆਂ ਪੈਣੀਆਂ ਇਹ ਤਾਂ ਸਰਕਲ ਹੈ ਤਾਂ ਕੁੰਫਰਕਾ ਦੁਨੀਆ ਹੈ ਇਹ ਤਾਂ ਪਰਮਾਤਮਾ ਦਾ ਨਿਜਾਮ ਹੈ ਉੱਥੇ ਆ ਜਾਣਾ ਸਭ ਕੁਝ